ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਇਹ ਹੈ ਜੀ ਆਪਣੀ D B W ਤਿੰਨ ਸੌ ਸਤਾਈ। ਇਹ ਇੱਕ ਸੌ ਦਸ ਦਿਨ ਕੰਪਲੀਟ ਕਰ ਚੁੱਕੀ ਹੈ ਆਪਣੀ ਤੇ ਬੂਰ ਆਉਣਾ ਇਸ ਤੇ ਵੀ ਸਟਾਰਟ ਹੋ ਚੁੱਕਿਆ। ਹਾਂ, ਪਾਣੀ ਲੱਗੇ ਨੂੰ ਇਸ ਟਾਈਮ ਸੱਤ ਅੱਠ ਦਿਨ ਹੋ ਗਏ ਤੇ ਬਹੁਤ ਵਧੀਆ ਕੰਡੀਸ਼ਨ 'ਚ ਇਸ ਟਾਈਮ ਚੱਲ ਰਹੀ ਹੈ। ਡਾਕਟਰ ਗੁਰਮਿੰਦਰ ਸਿੰਘ ਬਰਾੜ ਜੀ ਦਾ ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਦੀ ਦੇਖ ਰੇਖ 'ਚ ਖੇਤੀ ਹੋਈ। ਪਿਛਲੇ ਦੋ ਸਾਲਾਂ ਤੋਂ ਮੈਂ ਮੈਗਨੀਜ਼ ਕੋਰ ਤੋਂ ਪਹਿਲਾਂ ਅਤੇ ਉਹਦੇ ਬਾਅਦ 'ਚੋਂ ਆਪਾਂ ਮੈਗਨੀਜ਼, ਜ਼ਿੰਕ, ਕਲੀ ਦਾ ਪਾਣੀ ਅਤੇ ਯੂਰੀਆ ਦੀਆਂ ਦੋ ਸਪਰੇਆਂ ਕਰਦੇ ਆਏ ਹਾਂ। ਫੁਟਾਰੇ ਟਾਈਮ ਬਹੁਤ ਵਧੀਆ ਅਤੇ ਨਿਸਾਰੇ ਤੋਂ ਪਹਿਲਾਂ ਇੱਕ ਆਪਾਂ ਤੇਰਾਂ ਜ਼ੀਰੋ ਪੰਤਾਲੀ ਅਤੇ ਬੋਰਨ ਦੀ ਕਰੀ ਹੈ ਜੀ। ਇੱਕ ਹੁਣ ਥੋੜ੍ਹਾ ਜਿਹਾ ਆਈ ਤੇ ਬੂਰ ਦੇ ਬਾਅਦ ਚੋਂ ਪੰਜ ਕੁ ਦਿਨ ਠਹਿਰ ਕੇ ਆਪਾਂ ਤੇਰਾਂ ਜ਼ੀਰੋ ਪੰਤਾਲੀ ਦਾ ਇੱਕ ਹੋਰ ਦੇਵਾਂਗੇ। ਅਤੇ ਫੰਗੀਸਾਈਡ ਇਸ 'ਤੇ ਆਪਾਂ ਨੇ ਕੋਈ ਨਹੀਂ ਕੀਤਾ, ਹਜੇ ਤਾਈਂ ਕੋਈ ਪ੍ਰੋਬਲਮ ਨਹੀਂ ਆਈ ਕਿਸੇ ਪ੍ਰਕਾਰ ਦੀ ਫੰਗਸ ਦੀ ਜਾਂ ਹੋਰ ਦੀ, ਅਤੇ ਬਹੁਤ ਵਧੀਆ ਕੰਡੀਸ਼ਨ ਹੈ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ ਜੀ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਪਹਿਲਾਂ ਵੀ ਦੱਸਿਆ ਸੀ ਆਪਾਂ ਨੇ ਵੀ ਇਸ 'ਚ ਆਪਾਂ ਨੇ ਛੱਬੀ ਤੋਂ ਸਤਾਈ ਕਿਲੋ ਡੀ ਏ ਪੀ ਪੰਜ ਕਨਾਲਾਂ ਦੀ ਅਤੇ ਛੱਬੀ ਤੋਂ ਸਤਾਈ ਕਿਲੋ ਬੀਜ ਪੰਜ ਕਨਾਲਾਂ ਦਾ ਪਾਇਆ, ਅਤੇ ਉਹਦੇ ਬਾਅਦ ਚੋਂ ਆਪਾਂ ਨੇ ਤੇ ਪਚਵੰਜਾ ਦਿਨ ਤੋਂ ਪਹਿਲਾਂ ਪਹਿਲਾਂ ਬਾਈ ਬਾਈ ਕਿਲੋ ਦੀਆਂ ਤਿੰਨ ਡੋਜ਼ਾਂ ਯੂਰੀਆ ਦੀਆਂ ਆਪਾਂ ਨੇ ਇਸ 'ਤੇ ਕੰਪਲੀਟ ਕਰੀਆਂ ਅਤੇ ਫਸਲ ਇਸ ਟਾਈਮ ਬਹੁਤ ਵਧੀਆ ਨਿਸਾਰਾ ਕੰਪਲੀਟ ਕਰ ਚੁੱਕੀ ਹੈ ਅਤੇ ਬਹੁਤ ਵਧੀਆ ਕੰਡੀਸ਼ਨ 'ਚ ਖੜ੍ਹੀ ਹੈ। ਤਹਿ ਦਿਲ ਤੋਂ ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ ਜੀ ਦਾ ਸ਼ੁਕਰਗੁਜ਼ਾਰ ਹਾਂ, ਧੰਨਵਾਦ। ਘੱਟ ਖਰਚੇ 'ਚ ਖੇਤੀ ਕਰਨ ਦਾ ਅਤੇ ਵੱਧ ਉਤਪਾਦਨ ਲੈਣ ਦਾ ਧੰਨਵਾਦ।